ਆ ਬਾਨੀਆਂ ਦੇ ਵਿਆਹ ਤੇ ਇੱਕ ਪੱਗ ਵਾਲਾ ਨੱਚ ਗਾ ਕੇ ਆਇਆ, ਸਾਡੇ ਲੋਕਾਂ ਨੇ ਬੜਾ ਮਾਣ ਕੀਤਾ ਜੀ, ਪੱਗ ਦੀ ਸ਼ਾਨ ਉੱਚੀ ਕਰਤੀ। ਹਾਸਾ ਆਉਂਦਾ ਇਹਨਾਂ ਦੇ ਮਾਣ ਕਰਨ ਤੇ ਵੀ, ਕਿਉਂਕਿ ਆਪਣਾ ਇਤਿਹਾਸ ਪੜ੍ਹੋ। ਅੱਜ ਦੇ ਦਿਨ ਤੁਹਾਡੇ ਸ਼ੇਰੇ ਪੰਜਾਬ ਨੇ ਆਪਣੇ ਪੋਤਰੇ ਦਾ ਵਿਆਹ ਕੀਤਾ ਸੀ। ਦੁਨੀਆ ਦਾ ਸਭ ਤੋਂ ਮਹਿੰਗਾ ਤੇ ਅਮੀਰ ਵਿਆਹ ਸੀ ਉਸ ਸਮੇਂ ਦਾ ਉਹ। ਤੇ ਜਦੋਂ ਬਰਾਤ ਚੱਲੀ ਨਾ ਸਾਮ ਸਿੰਘ ਅਟਾਰੀ ਦੇ ਗ੍ਰਹਿ ਵੱਲ ਨੂੰ, ਤੇ ਲੱਖਾਂ ਰੁਪਈਏ ਰਾਹ 'ਚ ਮੰਗਤਿਆਂ ਨੂੰ ਦਾਨ ਕਰਤੇ ਸੀ। ਇੱਕ ਹੈਰਾਨ ਕਰਨ ਵਾਲੀ ਗੱਲ ਹੋਰ, ਸ਼ੇਰੇ ਪੰਜਾਬ ਨੇ ਐਲਾਨ ਕੀਤਾ ਸੀ ਕਿ ਪੰਜਾਬ ਦੇਸ਼ ਦੇ ਹਰ ਪਰਿਵਾਰ ਦੇ ਕੱਲੇ ਕੱਲੇ ਜੀ ਨੂੰ ਦਾਨ ਦਊਂਗਾ। ਇੱਕ ਚਲਾਕ ਬਿਰਤੀ ਦੇ ਨਾਲ ਕੀੜਿਆਂ ਦਾ ਭਰਿਆ ਹੋਇਆ ਘੜਾ ਲੈ ਆਇਆ। ਕਹਿੰਦਾ, ਤੁਸੀਂ ਕਿਹਾ ਸੀ ਕਿ ਕੱਲੇ ਕੱਲੇ ਜੀ ਨੂੰ ਦਾਨ ਕਰੋਗੇ, ਮੇਰੇ ਜੀਆਂ ਨੂੰ ਦਾਨ ਦਿੱਤਾ ਨਹੀਂ। ਮਹਾਰਾਜ ਨੇ ਕਿਹਾ, ਦੱਸ ਕਿੰਨੇ ਜੀ ਨੇ ਤੇਰੇ? ਤੇ ਘੜਾ ਖੋਲ੍ਹਤਾ, ਚੱਪਣੀ ਲਾਹੀ ਉੱਤੋਂ, ਤੇ ਕੀੜਿਆਂ ਦਾ ਭਰਿਆ ਘੜਾ, ਕਹਿੰਦਾ, ਮੇਰੇ ਆ ਜੀ ਆ। ਮਹਾਰਾਜ ਦੀ ਦਰਿਆਦਿਲੀ ਵੇਖੋ ਤੁਸੀਂ, ਕਹਿੰਦਾ, ਤੂੰ ਆਪਣੇ ਜੀ ਗਿਣ ਕੇ ਦੱਸ ਦੇ ਤੇ ਮੈਂ ਉਹਨਾਂ ਦੇ ਹਿੱਸੇ ਆਉਂਦੀਆਂ ਵੰਡੇ ਦੀਆਂ ਮੋਹਰਾਂ ਦੇ ਦਿੰਨਾ, ਤੇ ਜੇ ਨਹੀਂ ਜੀ ਗਿਣੇ ਜਾਂਦੇ ਤੇ ਆਹ ਘੜਾ ਭਰ ਕੇ ਮੋਹਰਾਂ ਦਾ ਲੈ ਜਾ। ਤੇ ਘੜਾ ਭਰ ਕੇ ਮੋਹਰਾਂ ਦਾ ਲੈ ਗਿਆ। ਉਹ ਮਾਣ ਕਰਨਾ ਤੇ ਇਸ ਵਿਆਹ ਤੇ ਕਰੋ, ਇੰਨਾ ਅਮੀਰ ਸੀ ਤੁਹਾਡਾ ਦੇਸ਼, ਤੇ ਤੁਸੀਂ ਮਾਣ ਕਿਹਦੇ ਤੇ ਕਰਨ ਲੱਗੇ? ਜਿਹੜੇ ਤੁਹਾਨੂੰ ਲੁੱਟ ਕੇ, ਤੁਹਾਨੂੰ ਕੁੱਟ ਕੇ, ਪੈਸਾ ਉਡਾ ਕੇ ਤੇ ਤੁਹਾਨੂੰ ਉੱਥੇ ਨਚਾ ਰਹੇ ਪੱਗਾਂ ਵਾਲਿਆਂ ਨੂੰ, ਤੇ ਉਹਦੇ ਤੇ ਤੁਸੀਂ ਮਾਣ ਕਰੀ ਜਾਂਦੇ ਜੇ। ਉਹ ਤੁਸੀਂ ਤਾਂ ਖੁਦ ਰਾਜੇ ਸੀ, ਇਹ ਮੰਗਤਿਆਂ ਵਾਂਗੂ ਆਉਂਦੇ ਸੀ ਤੁਹਾਡੇ ਵਿਆਹਾਂ ਤੇ, ਤੇ ਅੱਜ ਤੁਸੀਂ ਜੇ ਨੱਚ ਆਏ ਉੱਥੇ ਜਾ ਕੇ ਤੇ ਕਾਹਦਾ ਮਾਣ ਇਹਦੇ 'ਚ? ਮਾਣ ਕਰਨਾ ਤੇ ਕੰਵਰ ਨੌ ਨਿਹਾਲ ਸਿੰਘ ਦੇ ਵਿਆਹ ਦਾ ਕਰੋ, ਅੱਜ ਦੇ ਦਿਨ ਹੋਇਆ ਸੀ।